ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਸਥਿਤੀ ਤਣਾਅਪੂਰਵਕ ਹੋ ਸਕਦੀ ਹੈ, ਕੰਡੇ ਦੀ ਟੱਕਰ ਹੋ ਸਕਦੀ ਹੈ। ਹਿੰਦੀ 'ਚ ਮੁਹਾਵਰਾ ਕਾਂਟੇ ਕੀ ਟੱਕਰ ਹੋਣਾ, ਇੱਥੇ ਉਹ ਕਾਂਟੇ ਕੀ ਟੱਕਰ ਹੋ ਸਕਦੀ ਹੈ। ਐ ਕਿਉਂ ਕਿਹਾ ਜਾ ਰਿਹਾ ਹੈ? ਕਿਉਂਕਿ ਤਰਨ ਤਾਰਨ ਨੂੰ ਨਰੋਲ ਪੰਥਕ ਸੀਟ ਮੰਨਿਆ ਜਾਂਦਾ ਹੈ, ਨਰੋਲ ਪੰਥਕ ਸੀਟ ਮੰਨਿਆ ਜਾਂਦਾ ਹੈ। ਪਹਿਲੀ ਗੱਲ ਤਾਂ ਖਡੂਰ ਸਾਹਿਬ ਲੋਕ ਸਭਾ ਹਲਕਾ ਦਾ ਖੇਤਰ ਹੈ ਤਰਨ ਤਾਰਨ ਵਿਧਾਨ ਸਭਾ ਹਲਕਾ, ਔਰ ਜਦੋਂ ਲੋਕ ਸਭਾ ਇਲੈਕਸ਼ਨਸ ਸੀ ਤਾਂ ਇਸ ਲੋਕ ਸਭਾ ਯਾਨੀ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਪੰਥ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਈ ਅਤੇ ਜਿਤਾਇਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਰਹਿ ਗਈ ਕਿ ਇਹ ਖੇਤਰ ਜਿਹੜਾ ਆ ਉਹ ਹੁਣ ਪੰਥਕ ਵਿਚਾਰਧਾਰਾ ਦੇ ਉੱਤੇ ਚੱਲਦਾ ਨਜ਼ਰ ਆ ਰਿਹਾ। ਇੱਥੇ ਪੰਥਕ ਵੋਟ ਜਿਹੜੀ ਹੈ ਉਹ ਸਮੀਕਰਨ ਬਦਲ ਸਕਦੀ ਹੈ, ਇਹਦੀਆਂ ਹੁਣ ਚਰਚਾਵਾਂ ਉੱਠਣ ਲੱਗ ਗਈਆਂ ਨੇ। ਪਰ ਪੰਥਕ ਪਾਰਟੀਆਂ ਬੇਹੱਦ ਗਿਣਤੀ ਦੇ ਵਿੱਚ ਸਾਹਮਣੇ ਆ ਰਹੀਆਂ ਨੇ। ਪੰਥਕ ਪਾਰਟੀਆਂ ਜਿੰਨੀਆਂ ਅੱਗੇ ਆ ਰਹੀਆਂ ਨੇ, ਇੱਕ ਪਾਸੇ ਤਾਂ ਇਹ ਵਿਚਾਰ ਹੁੰਦਾ ਕਿ ਭਾਈ ਜਿੰਨੀਆਂ ਜ਼ਿਆਦਾ ਪੰਥਕ ਪਾਰਟੀਆਂ ਓਨੇ ਹੀ ਅਸੀਂ ਵੰਡੇ ਜਾ ਰਹੇ ਹਾਂ, ਓਨੇ ਹੀ ਅਸੀਂ ਖਿੰਡੇ ਪੁੰਡੇ ਜਾ ਰਹੇ ਹਾਂ, ਓਨੇ ਹੀ ਸਾਡਾ ਵੋਟ ਜਿਹੜਾ ਉਹ ਡਿਸਟਰੀਬਿਊਟ ਹੋ ਰਿਹਾ, ਅਸੀਂ ਇਕਸਾਰ ਹੋ ਕੇ ਲੜ ਨਹੀਂ ਪਾ ਰਹੇ, ਅਸੀਂ ਆਪਣੇ ਪੰਜਾਬ ਵਾਸਤੇ ਪੰਥ ਵਾਸਤੇ ਖੜ੍ਹ ਨਹੀਂ ਪਾ ਰਹੇ। ਇਹ ਇੱਕ ਅਲੱਗਾ ਗੱਲ ਆ। ਪਰ ਦੂਸਰੇ ਪਾਸੇ ਜੇ ਸਿਆਸੀ ਸਮੀਕਰਨ ਸਮਝਣ ਦੀ ਕੋਸ਼ਿਸ਼ ਕਰੀਏ, ਹਾਲਾਂਕਿ ਇਹ ਗੱਲ ਵੀ ਕਿ ਅਸੀਂ ਵੰਡੇ ਜਾ ਰਹੇ ਹਾਂ, ਕੱਟੇ ਜਾ ਰਹੇ ਹਾਂ, ਸਾਡਾ ਵੋਟ ਟੁੱਟਦਾ ਪਿਆ, ਇਹ ਕੋਈ ਛੋਟੀ ਗੱਲ ਨਹੀਂ ਹੈ, ਇਸ ਨੂੰ ਛੋਟਾ ਕਰਕੇ ਮਾਪਣ ਦੀ ਜ਼ਰੂਰਤ ਨਹੀਂ ਹੈ। ਇਹਦੇ ਉੱਤੇ ਵਿਚਾਰ ਵਿਮਰਸ਼ ਹੋਣਾ ਚਾਹੀਦਾ ਔਰ ਵੀਹ ਸੌ ਸਤਾਈ ਤੱਕ ਇਸ ਸੰਬੰਧੀ ਕੁਝ ਹੋਣਾ ਚਾਹੀਦਾ, ਨਹੀਂ ਤਾਂ ਫਿਰ ਅਸੀਂ ਸਦਾ ਵਾਸਤੇ ਹੀ ਖਿੰਡੇ ਪੁੰਡੇ ਰਹਿ ਜਾਵਾਂਗੇ। ਖੈਰ, ਸਿਆਸੀ ਸਮੀਕਰਨਾਂ ਵੱਲ ਵਧਦੇ ਹਾਂ। ਸਿਆਸੀ ਸਮੀਕਰਨ ਕੀ ਕਹਿੰਦੇ ਨੇ? ਹੁਣ ਇਸ ਸਥਿਤੀ ਦੇ ਉੱਤੇ ਜਿੱਥੇ ਆਲਰੇਡੀ ਜਿਹੜੇ ਲੋਕ ਸਭਾ ਹਲਕੇ ਦੇ ਵਿੱਚ ਆਲਰੇਡੀ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਚੁੱਕੇ ਨੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਥਕ ਵੋਟਾਂ ਪੈ ਚੁੱਕੀਆਂ ਨੇ, ਉੱਥੇ ਸੰਭਾਵੀ ਤੌਰ ਦੇ ਉੱਤੇ ਰੁਝਾਨ ਹੋਵੇਗਾ ਕਿ ਦੁਬਾਰਾ ਭਾਈ ਅੰਮ੍ਰਿਤਪਾਲ ਸਿੰਘ ਵੱਲ ਨੂੰ ਰੁਝਾਨ ਥੋੜ੍ਹਾ ਜ਼ਿਆਦਾ ਨਜ਼ਰ ਆਵੇ। ਪਰ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਇਕੱਲੇ ਨਹੀਂ, ਇੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਟਕਰਾਅ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਉਤਰ ਸਕਦੇ ਨੇ। ਹਾਲਾਂਕਿ ਸੰਭਾਵਨਾਵਾਂ ਨੇ ਕਿ ਆਉਂਦੇ ਸਮੇਂ ਦੇ ਵਿੱਚ ਜਾਂ ਹੋ ਸਕਦਾ ਹੈ, ਪੋਸੀਬਿਲਿਟੀ ਹੈ ਕਿ ਜ਼ਿਮਨੀ ਚੋਣਾਂ ਦੇ ਵਿੱਚ ਵੀ ਇਨਫੈਕਟ ਇੱਥੇ ਕੋਈ ਗੱਠਜੋੜ ਹੋ ਜਾਵੇ, ਸਿੱਧਾ ਜਾਂ ਅਸਿੱਧਾ ਗੱਠਜੋੜ, ਉਹ ਹੁਣ ਵਕਤ ਦੀ ਗਰਭ ਦੇ ਵਿੱਚ ਹੈ, ਪਰ ਸੰਭਾਵਨਾ ਜ਼ਰੂਰ ਬਣੀ ਹੋਈ ਹੈ। ਤੇ ਪਰ ਦੂਸਰੇ ਪਾਸੇ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਨੇ, ਨਾਲ ਮਾਝਾ ਖੇਤਰ ਹੈ ਤੇ ਮਾਝੇ ਖੇਤਰ ਨੂੰ ਸੁਖਬੀਰ ਬਾਦਲ ਵੀ ਹੱਥੋਂ ਨਹੀਂ ਜਾਣ ਦੇਣਾ ਚਾਹਣਗੇ, ਜ਼ਾਹਿਰ ਜਿਹੀ ਗੱਲ ਹੈ। ਉਹ ਵੀ ਆਪਣੀ ਪੂਰਾ ਆਪਣਾ ਪੂਰਾ ਜ਼ੋਰ ਲਾ ਰਹੇ ਹੈ। ਤਰਨ ਤਾਰਨ ਦੇ ਵਿੱਚ ਉਹਨਾਂ ਦੀਆਂ ਵੀ ਖਾਸੀਆਂ ਰੈਲੀਆਂ ਪਹਿਲਾਂ ਹੋ ਹਟੀਆਂ ਨੇ ਤੇ ਉਸ ਤੋਂ ਇਲਾਵਾ ਬਾਕੀ ਪਾਰਟੀਆਂ ਨੇ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਔਰ ਈਵਨ ਜਿਹੜੀਆਂ ਕੌਮਾਂਤਰੀ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਉਹ ਵੀ ਕੋਸ਼ਿਸ਼ ਕਰਨਗੀਆਂ ਕਿ ਇਸ ਖੇਤਰ ਨੂੰ ਆਪਣੇ ਵੱਲ ਨੂੰ ਕਿਸੇ ਨਾ ਕਿਸੇ ਤਰੀਕੇ ਲਿਆਂਦਾ ਜਾਵੇ।
ਕਿਉਂਕਿ ਤਰਨ ਤਾਰਨ ਦੀ ਚੋਣ ਹੈ, ਤਰਨ ਤਾਰਨ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੂੰ ਹੋਵੇਗਾ ਕਿ ਇਹ ਖੇਤਰ ਵਾਪਸ, ਇਹ ਟੈਰੀਟਰੀ ਵਾਪਸ ਐਕਵਾਇਰ ਕਰ ਲਈ ਜਾਵੇ, ਨਹੀਂ ਤਾਂ ਫਿਰ ਭਾਰੀ ਨੁਕਸਾਨ ਸਹਿਣਾ ਪੈ ਸਕਦਾ, ਕਿਉਂਕਿ ਲੰਘੀਆਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਹਿੰਦੇ ਨਾ ਕਹਿੰਦਿਆਂ ਵੀ ਇੱਕ ਸੱਟ ਤਾਂ ਜ਼ਰੂਰ ਲੱਗ ਗਈ ਹੈ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਬਰਨਾਲਾ ਹਲਕਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ, ਉੱਥੋਂ ਕਾਂਗਰਸ ਨੇ ਸੰਨ ਲਾ ਲਈ, ਕਾਂਗਰਸ ਨੇ ਉੱਥੇ ਆਪਣਾ ਝੰਡਾ ਗੱਡ ਦਿੱਤਾ। ਉੱਥੇ ਆਮ ਆਦਮੀ ਪਾਰਟੀ ਨੇ ਹਾਰ ਦਾ ਸਾਹਮਣਾ ਕਰਨਾ ਪਿਆ, ਕਾਂਗਰਸ ਨੇ ਉੱਥੇ ਜਿੱਤ ਹਾਸਲ ਕਰ ਲਈ, ਕਾਂਗਰਸ ਨੇ ਉੱਥੇ ਸੰਨ ਲਾ ਲਈ, ਆਪਣਾ ਝੰਡਾ ਕਾਇਮ ਕਰ ਲਿਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜੇ ਬਾਕੀ ਲੋਕ ਸਭਾ ਹਲਕਿਆਂ ਦੀ ਗੱਲ ਕਰੀਏ, ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ, ਆਮ ਆਦਮੀ ਪਾਰਟੀ ਨੂੰ ਉੱਥੇ ਵੀ ਭਾਰੀ ਝਟਕੇ ਮਹਿਸੂਸ ਹੋਏ ਨੇ। ਸੱਤ ਸੀਟਾਂ ਕਾਂਗਰਸ ਜਿੱਤ ਗਈ, ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਈ ਆਮ ਆਦਮੀ ਪਾਰਟੀ। ਕਿਤੇ ਨਾ ਕਿਤੇ ਇੱਕ ਪ੍ਰੈਸ਼ਰ ਹੋਵੇਗਾ, ਉਸੇ ਪ੍ਰੈਸ਼ਰ ਦੇ ਚੱਲਦੇ ਤਾਂ ਮਨੀਸ਼ ਸਿਸੋਦੀਆ ਕਹਿੰਦੇ ਆ ਕਿ ਸਾਮ ਧਾਮ ਦੰਡ ਭੇਦ ਜੋ ਕੁਝ ਵੀ ਵਰਤਣਾ ਪਵੇ, ਝੂਠ ਸੱਚ ਲੜਾਈ ਝਗੜਾ ਸਭ ਕੁਝ ਵਰਤਾਂਗੇ। ਖੈਰ, ਤਰਨ ਤਾਰਨ ਦੀ ਇਹ ਜ਼ਿਮਨੀ ਚੋਣ ਦੇ ਵਿੱਚ ਹੁਣ ਮਲਟੀ ਕਾਰਨਰਡ ਮੈਚ ਹੋ ਸਕਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇੱਕ ਤਾਂ ਵੱਡੀ ਗੱਲ, ਪੰਥ ਵੀ ਉਰੇ ਵੰਡਿਆ ਪਿਆ, ਪੰਥ ਵੀ ਆਪੋ ਆਪਣੇ ਧੜਿਆਂ ਦੇ ਵਿੱਚ ਵੰਡਿਆ ਪਿਆ। ਜਿਹੜੇ ਬਾਕੀ ਦੇ ਧੜੇ ਨੇ ਉਹਨਾਂ ਨੂੰ ਸੁਖਬੀਰ ਬਾਦਲ ਦੀ ਪ੍ਰਧਾਨਗੀ ਨਹੀਂ ਪਸੰਦ, ਸਿਮਰਨਜੀਤ ਸਿੰਘ ਮਾਨ ਰਲ ਕੇ ਨਹੀਂ ਚੱਲਣਾ ਚਾਹ ਰਹੇ ਸ਼ਾਇਦ, ਖੈਰ ਚੱਲ ਵੀ ਸਕਦੇ ਹੈ। ਪਰ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਦਾ ਪਲੜਾ ਆਲਰੇਡੀ ਭਾਰੀ ਹੈ, ਔਰ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆਲਰੇਡੀ ਇੱਕ ਵੱਡੇ ਪਾਇਦਾਨ ਤੇ ਖੜੋਤੇ ਹੋਏ ਨੇ, ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੜੇ ਉੱਚੇ ਪੱਧਰ ਦੇ ਉੱਤੇ ਵਿਚਾਰੇ ਜਾ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰਧਾਨ ਬਣਦੇ ਨੇ, ਉਸ ਤੋਂ ਬਾਅਦ ਇੱਕ ਲਹਿਰ ਚੱਲੀ ਕਿ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾ ਰਿਹਾ ਹੈ। ਹੁਣ ਉਹ ਪੁਨਰ ਸੁਰਜੀਤੀ ਵਾਲੀ ਵਿਚਾਰਧਾਰਾ ਵੀ ਨਾਲ ਕੰਮ ਕਰ ਰਹੀ ਹੈ। ਔਰ ਵੱਡੀ ਗੱਲ ਇਹ ਕਿ ਜੇ ਇਹ ਦੋਵੇਂ ਰਲ ਜਾਂਦੇ ਹੈ, ਗਿਆਨੀ ਹਰਪ੍ਰੀਤ ਸਿੰਘ ਔਰ ਭਾਈ ਅੰਮ੍ਰਿਤਪਾਲ ਸਿੰਘ, ਤੇ ਉਸ ਤੋਂ ਬਾਅਦ ਉਸ ਗੱਠਜੋੜ ਨੂੰ, ਉਸ ਸੰਭਾਵੀ ਗੱਠਜੋੜ ਨੂੰ ਕਿਸ ਤਰ੍ਹਾਂ ਵੇਖਿਆ ਜਾ ਸਕਦਾ ਹੈ ਜਾਂ ਉਸ ਸਿਆਸਤ ਵਿੱਚ ਕਿਸ ਤਰ੍ਹਾਂ ਦਾ ਭੁਚਾਲ ਲਿਆ ਸਕਦਾ ਹੈ, ਇਹਦੀਆਂ ਸੰਭਾਵਨਾਵਾਂ ਵੀ ਹੁਣ ਤੇਜ਼ ਹੋ ਰਹੀਆਂ ਨੇ। ਮਸਲਨ ਪਾਰਟੀਆਂ ਵਾਸਤੇ ਇਮਤਿਹਾਨ ਦੀ ਘੜੀ ਹੈ। ਸੁਖਬੀਰ ਸਿੰਘ ਬਾਦਲ ਹਾਲ ਹੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਕੇ ਆਏ ਹੈ। ਉਸ ਮੁਲਾਕਾਤ ਨੂੰ ਨਿਰੋਲ ਪਰਿਵਾਰਕ ਸਮਝਿਆ ਜਾ ਸਕਦਾ, ਉਸ ਮੁਲਾਕਾਤ ਨੂੰ ਨਿਰੋਲ ਪਰਸਨਲ ਸਮਝਿਆ ਜਾ ਸਕਦਾ। ਹੋ ਸਕਦਾ ਕਿ ਉਹ ਮੁਲਾਕਾਤ ਆਪਣੇ ਨਿੱਜੀ ਵਖਰੇਵੇਂ, ਸੰਭਾਵੀ ਨਿੱਜੀ ਵਖਰੇਵੇਂ ਦੂਰ ਕਰਨ ਵਾਸਤੇ ਕੀਤੀ ਗਈ ਹੋਵੇ, ਪਰ ਇਹ ਨਹੀਂ ਭੁੱਲਿਆ ਜਾ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਦਾ ਦਬਦਬਾ ਅੱਜ ਵੀ ਮਾਝੇ ਖੇਤਰ ਦੇ ਵਿੱਚ ਹੈ। ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪੈਂਠ ਹੈ ਅੱਜ ਵੀ ਮਾਝੇ ਖੇਤਰ ਦੇ ਵਿੱਚ ਹੈ, ਇਹਨੂੰ ਨਹੀਂ ਭੁੱਲਿਆ ਜਾ ਸਕਦਾ। ਔਰ ਸੁਖਬੀਰ ਸਿੰਘ ਬਾਦਲ ਇਹ ਨਹੀਂ ਚਾਹਣਗੇ ਕਿ ਇੱਕੋ ਇੱਕ ਉਹਨਾਂ ਦਾ ਇਹੋ ਜਿਹਾ ਲੀਡਰ ਜਿਹੜਾ ਮਾਝੇ ਵਿੱਚ ਸਾਖ ਸ਼ਾਇਦ ਬਚਾ ਸਕਦਾ ਹੈ, ਉਸ ਨੂੰ ਹੱਥੋਂ ਗਵਾ ਦੇਣ। ਹੋ ਸਕਦਾ ਕਿ ਇਸ ਮੁਲਾਕਾਤ ਦੇ ਵਿੱਚ ਉਸ ਬਾਰੇ ਵੀ ਗੱਲਬਾਤ ਹੋਈ ਹੋਵੇ, ਪਰ ਸਵਾਲ ਇਹ ਹੈ ਕਿ ਹੁਣ ਇਸ ਦਰਮਿਆਨ ਵਾਪਰੇਗਾ ਕੀ, ਸਥਿਤੀ ਕਿੱਧਰ ਵੱਲ ਨੂੰ ਜਾਊਗੀ।
ਕੀ ਗੱਠਜੋੜ ਹੋਵੇਗਾ, ਸਿੱਧਾ ਜਾਂ ਅਸਿੱਧਾ ਕੋਈ ਵੀ ਹੋਵੇ, ਜਾਂ ਫਿਰ ਇਹ ਸੀਟ ਜਿਹੜੀ ਹੈ, ਇਹ ਟੈਰੀਟਰੀ ਜਿਹੜੀ ਹੈ ਉਹ ਵਾਪਸ ਆਮ ਆਦਮੀ ਪਾਰਟੀ ਦੇ ਖੇਮੇ 'ਚ ਜਾਂਦੀ ਹੈ। ਇਸ ਵੇਲੇ ਸਥਿਤੀ ਕੁਝ ਵੀ ਨਿਰੰਤਰ ਰੂਪ ਦੇ ਵਿੱਚ ਇਸ਼ਾਰੇ ਨਹੀਂ ਕਰ ਰਹੀ। ਇਸ ਵੇਲੇ ਸਥਿਤੀ ਤਣਾਅਪੂਰਵਕ ਹੈ, ਸਿਆਸੀ ਤੌਰ ਤੇ ਤਣਾਅਪੂਰਵਕ ਹੈ ਔਰ ਇੱਥੇ ਕੁਝ ਵੀ ਹੋ ਸਕਦਾ ਹੈ, ਇਹ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਰਨਾ ਚਾਹੀਦਾ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi. Tarn Taran ਜ਼ਿਮਨੀ ਚੋਣ ਦੇ ਵਿੱਚ ਸਥਿਤੀ ਤਣਾਅਪੂਰਵਕ ਹੋ ਸਕਦੀ ਹੈ, ਕੰਡੇ ਦੀ ਟੱਕਰ ਹੋ ਸਕਦੀ ਹੈ। ਹਿੰਦੀ 'ਚ ਮੁਹਾਵਰਾ ਹੈ ਕਾਂਟੇ ਕੀ ਟੱਕਰ ਹੋਣਾ, ਇੱਥੇ ਉਹ ਕਾਂਟੇ ਕੀ ਟੱਕਰ ਹੋ ਸਕਦੀ ਹੈ। ਐ ਕਿਉਂ ਕਿਹਾ ਜਾ ਰਿਹਾ ਹੈ? ਕਿਉਂਕਿ ਤਰਨਤਾਰਨ ਨੂੰ ਨਰੋਲ ਪੰਥਕ ਸੀਟ ਮੰਨਿਆ ਜਾਂਦਾ ਹੈ, ਨਰੋਲ ਪੰਥਕ ਸੀਟ ਮੰਨਿਆ ਜਾਂਦਾ ਹੈ। ਪਹਿਲੀ ਗੱਲ ਤਾਂ ਖਡੂਰ ਸਾਹਿਬ ਲੋਕ ਸਭਾ ਹਲਕਾ ਦਾ ਖੇਤਰ ਹੈ ਤਰਨਤਾਰਨ ਵਿਧਾਨ ਸਭਾ ਹਲਕਾ, ਔਰ ਜਦੋਂ ਲੋਕ ਸਭਾ ਇਲੈਕਸ਼ਨਸ ਸੀ ਤਾਂ ਇਸ ਲੋਕ ਸਭਾ ਯਾਨੀ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਪੰਥ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾਈ ਅਤੇ ਜਿਤਾਇਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਰਹਿ ਗਈ ਕਿ ਇਹ ਖੇਤਰ ਜਿਹੜਾ ਆ ਉਹ ਹੁਣ ਪੰਥਕ ਵਿਚਾਰਧਾਰਾ ਦੇ ਉੱਤੇ ਚੱਲਦਾ ਨਜ਼ਰ ਆ ਰਿਹਾ। ਇੱਥੇ ਪੰਥਕ ਵੋਟ ਜਿਹੜੀ ਹੈ ਉਹ ਸਮੀਕਰਨ ਬਦਲ ਸਕਦੀ ਹੈ, ਇਹਦੀਆਂ ਹੁਣ ਚਰਚਾਵਾਂ ਉੱਠਣ ਲੱਗ ਗਈਆਂ ਨੇ। ਪਰ ਪੰਥਕ ਪਾਰਟੀਆਂ ਬੇਹੱਦ ਗਿਣਤੀ ਦੇ ਵਿੱਚ ਸਾਹਮਣੇ ਆ ਰਹੀਆਂ ਨੇ। ਪੰਥਕ ਪਾਰਟੀਆਂ ਜਿੰਨੀਆਂ ਅੱਗੇ ਆ ਰਹੀਆਂ ਨੇ, ਇੱਕ ਪਾਸੇ ਤਾਂ ਇਹ ਵਿਚਾਰ ਹੁੰਦਾ ਕਿ ਭਾਈ ਜਿੰਨੀਆਂ ਜ਼ਿਆਦਾ ਪੰਥਕ ਪਾਰਟੀਆਂ ਓਨੇ ਹੀ ਅਸੀਂ ਵੰਡੇ ਜਾ ਰਹੇ ਹਾਂ, ਓਨੇ ਹੀ ਅਸੀਂ ਖਿੰਡੇ ਪੁੰਡੇ ਜਾ ਰਹੇ ਹਾਂ, ਓਨੇ ਹੀ ਸਾਡਾ ਵੋਟ ਜਿਹੜਾ ਉਹ ਡਿਸਟਰੀਬਿਊਟ ਹੋ ਰਿਹਾ, ਅਸੀਂ ਇਕਸਾਰ ਹੋ ਕੇ ਲੜ ਨਹੀਂ ਪਾ ਰਹੇ, ਅਸੀਂ ਆਪਣੇ ਪੰਜਾਬ ਵਾਸਤੇ ਪੰਥ ਵਾਸਤੇ ਖੜ ਨਹੀਂ ਪਾ ਰਹੇ। ਇਹ ਇੱਕ ਅਲੱਗਾ ਗੱਲ ਆ। ਪਰ ਦੂਸਰੇ ਪਾਸੇ ਜੇ ਸਿਆਸੀ ਸਮੀਕਰਨ ਸਮਝਣ ਦੀ ਕੋਸ਼ਿਸ਼ ਕਰੀਏ, ਹਾਲਾਂਕਿ ਇਹ ਗੱਲ ਵੀ ਕਿ ਅਸੀਂ ਵੰਡੇ ਜਾ ਰਹੇ ਹਾਂ, ਕੱਟੇ ਜਾ ਰਹੇ ਹਾਂ, ਸਾਡਾ ਵੋਟ ਟੁੱਟਦਾ ਪਿਆ, ਇਹ ਕੋਈ ਛੋਟੀ ਗੱਲ ਨਹੀਂ ਹੈ, ਇਸ ਨੂੰ ਛੋਟਾ ਕਰਕੇ ਮਾਪਣ ਦੀ ਜ਼ਰੂਰਤ ਨਹੀਂ ਹੈ। ਇਹਦੇ ਉੱਤੇ ਵਿਚਾਰ ਵਿਮਰਸ਼ ਹੋਣਾ ਚਾਹੀਦਾ ਔਰ ਵੀਹ ਸੌ ਸਤਾਈ ਤੱਕ ਇਸ ਸੰਬੰਧੀ ਕੁਝ ਹੋਣਾ ਚਾਹੀਦਾ, ਨਹੀਂ ਤਾਂ ਫਿਰ ਅਸੀਂ ਸਦਾ ਵਾਸਤੇ ਖਿੰਡੇ ਪੁੰਡੇ ਰਹਿ ਜਾਵਾਂਗੇ। ਖੈਰ, ਸਿਆਸੀ ਸਮੀਕਰਨਾਂ ਵੱਲ ਵਧਦੇ ਹਾਂ। ਸਿਆਸੀ ਸਮੀਕਰਨ ਕੀ ਕਹਿੰਦੇ ਨੇ? ਹੁਣ ਇਸ ਸਥਿਤੀ ਦੇ ਉੱਤੇ ਜਿੱਥੇ ਆਲਰੇਡੀ ਜਿਹੜੇ ਲੋਕ ਸਭਾ ਹਲਕੇ ਦੇ ਵਿੱਚ ਆਲਰੇਡੀ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਚੁੱਕੇ ਨੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਥਕ ਵੋਟਾਂ ਪੈ ਚੁੱਕੀਆਂ ਨੇ, ਉੱਥੇ ਸੰਭਾਵੀ ਤੌਰ ਦੇ ਉੱਤੇ ਰੁਝਾਨ ਹੋਵੇਗਾ ਕਿ ਦੁਬਾਰਾ ਭਾਈ ਅੰਮ੍ਰਿਤਪਾਲ ਸਿੰਘ ਵੱਲ ਨੂੰ ਰੁਝਾਨ ਥੋੜਾ ਜ਼ਿਆਦਾ ਨਜ਼ਰ ਆਵੇ। ਪਰ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਇਕੱਲੇ ਨਹੀਂ, ਇੱਥੇ ਭਾਈ ਅੰਮ੍ਰਿਤਪਾਲ ਸਿੰਘ ਦੇ ਟਕਰਾਅ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵੀ ਉਤਰ ਸਕਦੇ ਨੇ। ਹਾਲਾਂਕਿ ਸੰਭਾਵਨਾਵਾਂ ਨੇ ਕਿ ਆਉਂਦੇ ਸਮੇਂ ਦੇ ਵਿੱਚ ਜਾਂ ਹੋ ਸਕਦਾ ਹੈ, ਪੋਸੀਬਿਲਿਟੀ ਹੈ ਕਿ ਜ਼ਿਮਨੀ ਚੋਣਾਂ ਦੇ ਵਿੱਚ ਵੀ ਇਨਫੈਕਟ ਇੱਥੇ ਕੋਈ ਗੱਠਜੋੜ ਹੋ ਜਾਵੇ, ਸਿੱਧਾ ਜਾਂ ਅਸਿੱਧਾ ਗੱਠਜੋੜ, ਉਹ ਹੁਣ ਵਕਤ ਦੀ ਗਰਭ ਦੇ ਵਿੱਚ ਹੈ, ਪਰ ਸੰਭਾਵਨਾ ਜ਼ਰੂਰ ਬਣੀ ਹੋਈ ਹੈ। ਤੇ ਪਰ ਦੂਸਰੇ ਪਾਸੇ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਨਾਲ ਮਾਝਾ ਖੇਤਰ ਹੈ ਤੇ ਮਾਝੇ ਖੇਤਰ ਨੂੰ ਸੁਖਬੀਰ ਬਾਦਲ ਵੀ ਹੱਥੋਂ ਨਹੀਂ ਜਾਣ ਦੇਣਾ ਚਾਹਣਗੇ, ਜ਼ਾਹਿਰ ਜਿਹੀ ਗੱਲ ਹੈ, ਉਹ ਵੀ ਆਪਣੀ ਪੂਰਾ ਆਪਣਾ ਪੂਰਾ ਜ਼ੋਰ ਲਾ ਰਹੇ ਹੈ। ਤਰਨਤਾਰਨ ਦੇ ਵਿੱਚ ਉਹਨਾਂ ਦੀਆਂ ਵੀ ਖਾਸੀਆਂ ਰੈਲੀਆਂ ਪਹਿਲਾਂ ਹੋ ਹਟੀਆਂ ਨੇ ਤੇ ਉਸ ਤੋਂ ਇਲਾਵਾ ਬਾਕੀ ਪਾਰਟੀਆਂ ਨੇ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਔਰ ਈਵਨ ਜਿਹੜੀਆਂ ਕੌਮਾਂਤਰੀ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਉਹ ਵੀ ਕੋਸ਼ਿਸ਼ ਕਰਨਗੀਆਂ ਕਿ ਇਸ ਖੇਤਰ ਨੂੰ ਆਪਣੇ ਵੱਲ ਨੂੰ ਕਿਸੇ ਨਾ ਕਿਸੇ ਤਰੀਕੇ ਲਿਆਂਦਾ ਜਾਵੇ।
ਕਿਉਂਕਿ ਤਰਨ ਤਾਰਨ ਦੀ ਚੋਣ ਹੈ, ਤਰਨ ਤਾਰਨ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੂੰ ਹੋਵੇਗਾ ਕਿ ਇਹ ਖੇਤਰ ਵਾਪਸ, ਇਹ ਟੈਰੀਟਰੀ ਵਾਪਸ ਐਕਵਾਇਰ ਕਰ ਲਈ ਜਾਵੇ, ਨਹੀਂ ਤਾਂ ਫਿਰ ਭਾਰੀ ਨੁਕਸਾਨ ਸਹਿਣਾ ਪੈ ਸਕਦਾ, ਕਿਉਂਕਿ ਲੰਘੀਆਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਹਿੰਦੇ ਨਾ ਕਹਿੰਦਿਆਂ ਵੀ ਇੱਕ ਸੱਟ ਤਾਂ ਜ਼ਰੂਰ ਲੱਗ ਗਈ ਹੈ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਬਰਨਾਲਾ ਹਲਕਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਹਾਰ ਚੁੱਕੀ ਹੈ, ਉੱਥੋਂ ਕਾਂਗਰਸ ਨੇ ਸੰਨ ਲਾ ਲਈ, ਕਾਂਗਰਸ ਨੇ ਉੱਥੇ ਆਪਣਾ ਝੰਡਾ ਗੱਡ ਦਿੱਤਾ। ਉੱਥੇ ਆਮ ਆਦਮੀ ਪਾਰਟੀ ਨੇ ਹਾਰ ਦਾ ਸਾਹਮਣਾ ਕਰਨਾ ਪਿਆ, ਕਾਂਗਰਸ ਨੇ ਉੱਥੇ ਜਿੱਤ ਹਾਸਲ ਕਰ ਲਈ, ਕਾਂਗਰਸ ਨੇ ਉੱਥੇ ਸੰਨ ਲਾ ਲਈ, ਆਪਣਾ ਝੰਡਾ ਕਾਇਮ ਕਰ ਲਿਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜੇ ਬਾਕੀ ਲੋਕ ਸਭਾ ਹਲਕਿਆਂ ਦੀ ਗੱਲ ਕਰੀਏ, ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ, ਆਮ ਆਦਮੀ ਪਾਰਟੀ ਨੂੰ ਉੱਥੇ ਵੀ ਭਾਰੀ ਝਟਕੇ ਮਹਿਸੂਸ ਹੋਏ ਨੇ। ਸੱਤ ਸੀਟਾਂ ਕਾਂਗਰਸ ਜਿੱਤ ਗਈ, ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਈ ਆਮ ਆਦਮੀ ਪਾਰਟੀ। ਕਿਤੇ ਨਾ ਕਿਤੇ ਇੱਕ ਪ੍ਰੈਸ਼ਰ ਹੋਵੇਗਾ, ਉਸੇ ਪ੍ਰੈਸ਼ਰ ਦੇ ਚੱਲਦੇ ਤਾਂ ਮਨੀਸ਼ ਸਿਸੋਦੀਆ ਕਹਿੰਦੇ ਆ ਕਿ ਸਾਮ ਦਾਮ ਦੰਡ ਭੇਦ ਜੋ ਕੁਝ ਵੀ ਵਰਤਣਾ ਪਵੇ, ਝੂਠ ਸੱਚ ਲੜਾਈ ਝਗੜਾ ਸਭ ਕੁਝ ਵਰਤਾਂਗੇ। ਖੈਰ, ਤਰਨ ਤਾਰਨ ਦੀ ਇਹ ਜ਼ਿਮਨੀ ਚੋਣ ਦੇ ਵਿੱਚ ਹੁਣ ਮਲਟੀ ਕਾਰਨਰਡ ਮੈਚ ਹੋ ਸਕਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇੱਕ ਤਾਂ ਵੱਡੀ ਗੱਲ, ਪੰਥ ਵੀ ਉਰੇ ਵੰਡਿਆ ਪਿਆ, ਪੰਥ ਵੀ ਆਪੋ ਆਪਣੇ ਧੜਿਆਂ ਦੇ ਵਿੱਚ ਵੰਡਿਆ ਪਿਆ। ਜਿਹੜੇ ਬਾਕੀ ਦੇ ਧੜੇ ਨੇ ਉਹਨਾਂ ਨੂੰ ਸੁਖਬੀਰ ਬਾਦਲ ਦੀ ਪ੍ਰਧਾਨਗੀ ਨਹੀਂ ਪਸੰਦ, ਸਿਮਰਨਜੀਤ ਸਿੰਘ ਮਾਨ ਰਲ ਕੇ ਨਹੀਂ ਚੱਲਣਾ ਚਾਹ ਰਹੇ ਸ਼ਾਇਦ, ਖੈਰ ਚੱਲ ਵੀ ਸਕਦੇ ਆ। ਪਰ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਦਾ ਪਲੜਾ ਆਲਰੇਡੀ ਭਾਰੀ ਹੈ, ਔਰ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆਲਰੇਡੀ ਇੱਕ ਵੱਡੇ ਪਾਇਦਾਨ ਤੇ ਖੜੋਤੇ ਹੋਏ ਨੇ, ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੜੇ ਉੱਚੇ ਪੱਧਰ ਦੇ ਉੱਤੇ ਵਿਚਾਰੇ ਜਾ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰਧਾਨ ਬਣਦੇ ਨੇ, ਉਸ ਤੋਂ ਬਾਅਦ ਇੱਕ ਲਹਿਰ ਚੱਲੀ ਕਿ ਅਕਾਲੀ ਦਲ ਨੂੰ ਪੁਨਰ ਸੁਰਜੀਤ ਕੀਤਾ ਜਾ ਰਿਹਾ ਹੈ। ਹੁਣ ਉਹ ਪੁਨਰ ਸੁਰਜੀਤੀ ਵਾਲੀ ਵਿਚਾਰਧਾਰਾ ਵੀ ਨਾਲ ਕੰਮ ਕਰ ਰਹੀ ਹੈ। ਔਰ ਵੱਡੀ ਗੱਲ ਇਹ ਕਿ ਜੇ ਇਹ ਦੋਵੇਂ ਰਲ ਜਾਂਦੇ ਹੈ, ਗਿਆਨੀ ਹਰਪ੍ਰੀਤ ਸਿੰਘ ਔਰ ਭਾਈ ਅੰਮ੍ਰਿਤਪਾਲ ਸਿੰਘ, ਤੇ ਉਸ ਤੋਂ ਬਾਅਦ ਉਸ ਗੱਠਜੋੜ ਨੂੰ, ਉਸ ਸੰਭਾਵੀ ਗੱਠਜੋੜ ਨੂੰ ਕਿਸ ਤਰ੍ਹਾਂ ਵੇਖਿਆ ਜਾ ਸਕਦਾ ਹੈ ਜਾਂ ਉਸ ਸਿਆਸਤ ਵਿੱਚ ਕਿਸ ਤਰ੍ਹਾਂ ਦਾ ਭੁਚਾਲ ਲਿਆ ਸਕਦਾ ਹੈ, ਇਹਦੀਆਂ ਸੰਭਾਵਨਾਵਾਂ ਵੀ ਹੁਣ ਤੇਜ਼ ਹੋ ਰਹੀਆਂ ਨੇ। ਮਸਲਨ ਪਾਰਟੀਆਂ ਵਾਸਤੇ ਇਮਤਿਹਾਨ ਦੀ ਘੜੀ ਹੈ। ਸੁਖਬੀਰ ਸਿੰਘ ਬਾਦਲ ਹਾਲ ਹੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਕੇ ਆਏ ਹੈ। ਉਸ ਮੁਲਾਕਾਤ ਨੂੰ ਨਿਰੋਲ ਪਰਿਵਾਰਕ ਸਮਝਿਆ ਜਾ ਸਕਦਾ ਹੈ, ਉਸ ਮੁਲਾਕਾਤ ਨੂੰ ਨਿਰੋਲ ਪਰਸਨਲ ਸਮਝਿਆ ਜਾ ਸਕਦਾ। ਹੋ ਸਕਦਾ ਕਿ ਉਹ ਮੁਲਾਕਾਤ ਆਪਣੇ ਨਿੱਜੀ ਵਖਰੇਵੇਂ, ਸੰਭਾਵੀ ਨਿੱਜੀ ਵਖਰੇਵੇਂ ਦੂਰ ਕਰਨ ਵਾਸਤੇ ਕੀਤੀ ਗਈ ਹੋਵੇ, ਪਰ ਇਹ ਨਹੀਂ ਭੁੱਲਿਆ ਜਾ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਦਾ ਦਬਦਬਾ ਅੱਜ ਵੀ ਮਾਝੇ ਖੇਤਰ ਦੇ ਵਿੱਚ ਹੈ। ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪੈਂਠ ਹੈ ਅੱਜ ਵੀ ਮਾਝੇ ਖੇਤਰ ਦੇ ਵਿੱਚ ਹੈ, ਇਹਨੂੰ ਨਹੀਂ ਭੁੱਲਿਆ ਜਾ ਸਕਦਾ। ਔਰ ਸੁਖਬੀਰ ਸਿੰਘ ਬਾਦਲ ਇਹ ਨਹੀਂ ਚਾਹਣਗੇ ਕਿ ਇੱਕੋ ਇੱਕ ਉਹਨਾਂ ਦਾ ਇਹੋ ਜਿਹਾ ਲੀਡਰ ਜਿਹੜਾ ਮਾਝੇ ਵਿੱਚ ਸਾਖ ਸ਼ਾਇਦ ਬਚਾ ਸਕਦਾ ਉਸ ਨੂੰ ਹੱਥੋਂ ਗਵਾ ਦੇਣ। ਹੋ ਸਕਦਾ ਕਿ ਇਸ ਮੁਲਾਕਾਤ ਦੇ ਵਿੱਚ ਉਸ ਬਾਰੇ ਵੀ ਗੱਲਬਾਤ ਹੋਈ ਹੋਵੇ, ਪਰ ਸਵਾਲ ਇਹ ਹੈ ਕਿ ਹੁਣ ਇਸ ਦਰਮਿਆਨ ਵਾਪਰੇਗਾ ਕੀ, ਸਥਿਤੀ ਕਿੱਧਰ ਵੱਲ ਨੂੰ ਜਾਊਗੀ।
ਕੀ ਗੱਠਜੋੜ ਹੋਵੇਗਾ, ਸਿੱਧਾ ਜਾਂ ਅਸਿੱਧਾ ਕੋਈ ਵੀ ਹੋਵੇ, ਜਾਂ ਫਿਰ ਇਹ ਸੀਟ ਜਿਹੜੀ ਹੈ, ਇਹ ਟੈਰੀਟਰੀ ਜਿਹੜੀ ਹੈ, ਉਹ ਵਾਪਸ ਆਮ ਆਦਮੀ ਪਾਰਟੀ ਦੇ ਖੇਮੇ 'ਚ ਜਾਂਦੀ ਹੈ? ਇਸ ਵੇਲੇ ਸਥਿਤੀ ਕੁਝ ਵੀ ਨਿਰੰਤਰ ਰੂਪ ਦੇ ਵਿੱਚ ਇਸ਼ਾਰੇ ਨਹੀਂ ਕਰ ਰਹੀ। ਇਸ ਵੇਲੇ ਸਥਿਤੀ ਤਣਾਅਪੂਰਵਕ ਹੈ, ਸਿਆਸੀ ਤੌਰ ਤੇ ਤਣਾਅਪੂਰਵਕ ਹੈ ਔਰ ਇੱਥੇ ਕੁਝ ਵੀ ਹੋ ਸਕਦਾ ਹੈ, ਇਹ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਰਨਾ ਚਾਹੀਦਾ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.